ਰਾਜਾ ਵੜਿੰਗ ਦਾ ਵਿਰੋਧ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਰਾਜਾ ਵੜਿੰਗ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਜਾਵੇ, ਕਿਉਂਕਿ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਦੀ ਜਿਹੜੀ ਹਾਰ ਪੱਕੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਹਿ ਰਿਹਾ ਹੈ ਗੁਰਸਿਮਰਤ ਸਿੰਘ ਮੰਡ। ਉਸ ਦੇ ਵੱਲੋਂ, ਮੰਡ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਕਿ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਰਵਨੀਤ ਬਿੱਟੂ ਨੇ ਮਾਂਜ ਕੇ ਰੱਖ ਦੇਣਾ ਹੈ ਰਾਜਾ ਵੜਿੰਗ ਨੂੰ।
ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ੍ਹ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰਦਾਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ ਰਾਜਾ ਵੜਿੰਗ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ। ਕੋ ਹਾਰਨ ਤੋਂ ਬਾਅਦ ਦੇਂਗਾ, ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ, ਮੈਂ ਇਹ ਕਹੂੰਗਾ ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, ਰਾਜਾ ਵੜਿੰਗ ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ। ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ ਰਾਜਾ ਵੜਿੰਗ, ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ। ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾਡੋਲ ਕਰਦਾ ਨਾ, ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਅੱਜ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਲੋਕ ਵੀ ਕਾਂਗਰਸ ਦੀ ਟਿਕਟ ਲੁਧਿਆਣਾ ਤੋਂ ਕਿਹਨੂੰ ਮਿਲੂਗੀ। ਲੁਧਿਆਣਾ ਤੋਂ ਮਿਲੀ ਆ ਟਿਕਟ ਪੰਜਾਬ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ। ਲੁਧਿਆਣੇ ਤੋਂ ਲੁਧਿਆਣਾ ਵਾਸੀ ਕੱਲ੍ਹ ਪਰਸੋਂ ਤੋਂ ਪੋਸਟਾਂ ਪਾ ਰਹੇ ਆ ਬਈ ਰਾਜਾ ਵੜਿੰਗ ਨੂੰ ਵੋਟ ਅਸੀਂ ਬਾਹਰ ਨਹੀਂ ਪਾਉਣੀ। ਹੁਣ ਰਾਜਾ ਵੜਿੰਗ ਦੇ ਮੁਕਾਬਲੇ ਹੈਗਾ ਸਰਦਾਰ ਰਵਨੀਤ ਸਿੰਘ ਬਿੱਟੂ। ਰਵਨੀਤ ਸਿੰਘ ਬਿੱਟੂ ਨੇ ਨਿਹੰਗ ਸਿੰਘਾਂ ਦੇ ਬਾਟੇ ਵਾਂਗੂ ਮਾਂਜ ਕੇ ਇਹਨੂੰ ਘਰ ਭੇਜ ਦੇਣਾ। ਮੇਰੀ ਰਾਜਾ ਵੜਿੰਗ ਨੂੰ ਅਪੀਲ ਆ ਵੀ ਪਹਿਲਾਂ ਹੀ ਭਾਈ ਤੂੰ ਅਸਤੀਫਾ ਦੇ ਦੇ ਆਪਣਾ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ। ਕੋ ਹਾਰਨ ਤੋਂ ਬਾਅਦ ਦੇਂਗਾ, ਬੜੀ ਬੇਇੱਜ਼ਤੀ ਹੋਊਗੀ। ਪਹਿਲਾਂ ਹੀ ਅਸਤੀਫਾ ਦੇ ਦੇ, ਕੋਈ ਜਿੱਤ ਹੋਣਾ ਨਹੀਂ, ਕਿਉਂਕਿ ਜਿਹੜਾ ਲੁਧਿਆਣਾ ਵਾਸੀ ਆ ਉਹਨਾਂ ਨੇ ਤੈਨੂੰ ਵੋਟ ਨਹੀਂ ਪਾਉਣੀ, ਕਿਉਂਕਿ ਤੂੰ ਆਇਆ ਬਠਿੰਡੇ ਤੋਂ, ਬਠਿੰਡੇ ਤੋਂ ਨਾ ਤੈਨੂੰ ਮਿਲੀ ਨਾ ਤੇਰੀ ਪਤਨੀ ਨੂੰ ਮਿਲੀ ਆ। ਇਸ ਕਰਕੇ ਭਰਾਵੋ, ਮੈਂ ਇਹ ਕਹੂੰਗਾ ਰਵਨੀਤ ਸਿੰਘ ਬਿੱਟੂ ਦਾ ਭਾਰ ਵੱਧ ਗਿਆ, ਰਾਜਾ ਵੜਿੰਗ ਥੱਲੇ ਆ ਗਿਆ। ਕੱਦ 'ਚ ਹੋ ਸਕਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਡਾ ਹੋਵੇ, ਲੇਕਿਨ ਵੋਟਾਂ ਦੇ ਭਾਰ ਵਿੱਚ ਥੱਲੇ ਆ ਗਿਆ। ਇਹ ਮੈਂ ਅੱਜ ਵੀ ਕਹੂੰਗਾ ਵੀ ਆਪਣੀ ਟਿਕਟ ਅਮਰਿੰਦਰ ਸਿੰਘ ਰਾਜਾ ਵੜਿੰਗ, ਜੇ ਤੂੰ ਸਹੀ ਆਪਣੀ ਇੱਜ਼ਤ ਬਚਾਉਣੀ ਆ ਤਾਂ ਆਪਣੀ ਟਿਕਟ ਵਾਪਸ ਕਰ ਦੇ ਵੀ ਮੈਂ ਨਹੀਂ ਲੜਨੀ ਲੁਧਿਆਣੇ ਤੋਂ, ਚੰਗਾ ਰਹੇਗਾ। ਤੇਰੀ ਬੇਇੱਜ਼ਤੀ ਬਹੁਤ ਹੋਣੀ ਆ ਜਿਹੜੀ ਅੱਜ ਬੜਾ ਡਾਮਾਡਾਲ ਕਰਦਾ ਨਾ, ਪਹਿਲਾਂ ਅਮਰੀਕਾ ਜਾ ਕੇ ਤੂੰ ਬੇਇੱਜ਼ਤੀ ਕਰਾਈ ਸੀ ਤੇ ਹੁਣ ਇਸ ਕਰਕੇ ਵੀ ਆਪਣਾ ਟਿਕਟ ਵਾਪਸ ਕਰ ਦੇ, ਚੰਗਾ ਰਹੇਗਾ। ਮੈਂ ਇਹੀ ਬੇਨਤੀ ਕਰੂੰਗਾ, ਕਿਉਂਕਿ ਨਹੀਂ ਮੂਧੇ ਮੂੰਹ ਡਿੱਗੇਗਾ। ਧੰਨਵਾਦ।
ਕਿਉਂਕਿ ਲੁਧਿਆਣੇ ਦੇ ਵਿੱਚ ਰਾਜੇ ਵੜਿੰਗ ਦੀ ਕਹਿੰਦੇ ਹਾਰ ਪੱਕੀ ਹੈ, ਰਵਨੀਤ ਬਿੱਟੂ ਦੀ ਜਿੱਤ ਪੱਕੀ ਹੈ। ਇਹ ਜਿਹੜਾ ਮੰਡ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਤੇ ਇਹ ਬਿਆਨ ਜ਼ਰੂਰ ਕਿਤੇ ਨਾ ਕਿਤੇ ਮਾਇਨੇ ਰੱਖਦਾ ਕਿ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਰਾਜਾ ਵੜਿੰਗ ਨੂੰ ਮਾਂਜ। ਦੱਸ ਦਈਏ ਕਿ ਰਵਨੀਤ ਬਿੱਟੂ ਦਾ ਜਿਹੜਾ ਜੱਦੀ ਇਲਾਕਾ ਏ ਜੋ ਲੁਧਿਆਣਾ, ਪਰ ਰਾਜਾ ਵੜਿੰਗ ਪ੍ਰਧਾਨ ਨੇ ਤੇ ਲਗਾਤਾਰ ਚਾਰ ਵਾਰ ਲੁਧਿਆਣੇ ਤੋਂ ਕਾਂਗਰਸ ਪਾਰਟੀ ਐਮਪੀ ਜਿੱਤ ਚੁੱਕੀ ਹੈ। ਪਰ ਇਸ ਵਾਰ ਦੇਖਣਾ ਹੋਵੇਗਾ ਕਿ ਐਮਪੀ ਦੀ ਸੀਟ ਕੌਣ ਲੈ ਕੇ ਜਾਵੇਗਾ। ਪਰ ਰਾਜਾ ਵੜਿੰਗ ਦਾ ਵਿਰੋਧ ਕੀਤਾ ਹੈ ਮੰਡ ਨੇ। ਉਸ ਦਾ ਕਹਿਣਾ ਹੈ ਕਿ ਨਿਹੰਗ ਸਿੰਘਾਂ ਦੇ ਬਾਟੇ ਵਾਂਗ ਇਸ ਨੂੰ ਮਾਂਜ ਕੇ ਰੱਖ ਦੇਣਾ, ਇਸ ਦੀ ਹਾਰ ਹੋਵੇਗੀ, ਬਿੱਟੂ ਜਿੱਤੇਗਾ। ਪਰ ਦੇਖਣਾ ਹੋਵੇਗਾ 4 ਮਾਰਚ ਨੂੰ ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ, ਔਰ ਦੇਖਣਾ ਹੋਵੇਗਾ ਕਿ ਬਿੱਟੂ ਜਿੱਤ